ਮੈਂ ਸਾਹਿਬ, ਇੱਕ ਹਾਦਸਾ ਹੋਇਆ, ਕੀ ਘਟਨਾ ਕੀ ਹੈ ਪੂਰਾ?
ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ 24 ਘੰਟੇ ਸੇਵਾ ਨੂੰ ਸਮਰਪਿਤ ਆ। ਫਤਿਹਗੜ੍ਹ ਜਲਾਲਾਬਾਦ ਦੇ ਕੋਲੇ ਜਿਹੜਾ ਕਿ ਧਰਮਕੋਟ ਹਲਕੇ 'ਚ ਪੈਂਦਾ ਹੈ। ਇੱਕ ਓਵਰ ਸਪੀਡ ਹੋਣ ਦੀ ਵਜ੍ਹਾ ਕਰਕੇ ਇੱਕ ਇਹਨਾਂ ਦੇ ਮੁਲਾਜ਼ਮ ਦੇ ਦੱਸਣ ਦੇ ਮੁਤਾਬਕ ਵੀ ਇਹ ਜਿਹੜਾ ਡਰਾਈਵਰ ਸੀ ਸ਼ਾਮ ਦਾ ਡਰਿੰਕ ਕਰ ਰਿਹਾ ਸੀ। ਰਾਤ ਨੂੰ ਕਰੀਬ 10 ਕੁ ਵਜੇ ਇਹ ਧਰਮਕੋਟ ਸਾਈਡ ਤੋਂ ਆਪਣੇ ਡੰਪ ਵੱਲੀ ਮੇਰੇ ਕੋਲ ਡਾਲੇ ਜਾ ਰਹੇ ਸੀਗੇ ਤੇ ਇਸ ਨੇ ਇੱਕ ਮੋਟਰਸਾਈਕਲ ਜਿਹੜਾ ਕਿ ਚਾਲਕ ਦੇ ਉੱਤੇ ਤਿੰਨ ਜਣੇ ਸਵਾਰ ਸੀ, ਉਹਨਾਂ ਨੂੰ ਫੇਟ ਮਾਰੀ, ਥੱਲੇ ਕੁਚਲਦਾ ਹੋਇਆ ਦੋ ਜਿਹੜੇ ਕਿ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸੀਗੇ, ਜਿਨ੍ਹਾਂ ਨੂੰ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸੇਵਾਦਾਰਾਂ ਵੱਲੋਂ ਉਹਨਾਂ ਨੂੰ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦੀ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਨਾਲ ਦੀ ਨਾਲ ਫਰੀਦਕੋਟ ਰੈਫਰ ਕਰ ਦਿੱਤਾ। ਉਸ ਤੋਂ ਉਪਰੰਤ ਜਿਹੜਾ ਕਿ ਤੀਸਰਾ ਵੀਰ ਸੀ, ਤੀਸਰੇ ਵੀਰ ਦੇ ਵੀ ਜਿਹੜੀਆਂ ਕਿ ਕਾਫੀ ਗੰਭੀਰ ਸੱਟਾਂ ਲੱਗੀਆਂ ਸੀ। ਮਤਲਬ ਕਿ ਤਿੰਨ ਮੁਲਾਜ਼ਮਾਂ ਨੂੰ ਕੁਚਲਦਾ ਹੋਇਆ ਜਿਹੜਾ ਕਿ ਟਿੱਪਰ ਸੀਮੈਂਟ ਵਾਲਾ ਜਿਹੜਾ ਇੱਕ ਛੱਪੜ ਦੇ ਕਰੀਬ 35-40 ਫੁੱਟ ਜਿਹੜਾ ਕਿ ਇਹ ਡੂੰਘਾ ਤੇ ਸਿੱਧਾ ਜਾ ਕੇ ਇਹਦੇ ਵਿੱਚ ਡਿੱਗ ਪਿਆ। ਸਾਡੀ ਕੋਸ਼ਿਸ਼ ਰਾਤ ਦੀ ਹੋਈ ਇਹ ਆ, ਸਮਾਜ ਸੇਵਾ ਸੁਸਾਇਟੀ ਦੇ ਸਾਡੇ ਮੈਂਬਰ ਸਾਹਿਬਾਨ, ਸਾਡੀ ਟੀਮ, ਸਾਡੀਆਂ ਤਿੰਨ ਗੱਡੀਆਂ ਇੱਥੇ ਤਕਰੀਬਨ ਰਾਤ ਸਾਡਾ ਅਸੀਂ 11 ਵਜੇ ਦੇ ਇਹਨਾਂ ਨੇ ਕਿ ਕ੍ਰਿਸ਼ਨਾ ਕੰਪਨੀ ਦੇ ਜਿਹੜੇ ਕਿ ਇਹ ਟਿੱਪਰ ਆ, ਇਹਨਾਂ ਨਾਲ ਤਾਲਮੇਲ ਕੀਤਾ, ਕਿਤੇ ਇਹਨਾਂ ਦੇ ਮੈਨੇਜਰ ਨਾਲ ਤਾਲਮੇਲ ਕੀਤਾ, ਮਤਲਬ ਕਿ ਉਪਰੰਤ ਕਿਸੇ ਦਾ ਕਿਸੇ ਦਾ ਇਹ ਨੰਬਰ ਦੇਈ ਗਏ। ਹਜੇ ਤੱਕ ਕ੍ਰਿਸ਼ਨਾ ਇਹਨਾਂ ਦੀ ਮੋਟਰਸ ਦਾ, ਇਹਨਾਂ ਦੀ ਕ੍ਰਿਸ਼ਨਾ ਕੰਪਨੀ ਦਾ ਹਜੇ ਤੱਕ ਨਾ ਕੋਈ ਹੜ ਰਿਹਾ, ਨਾ ਕੋਈ ਜੇਸੀਬੀ, ਨਾ ਇਹਨਾਂ ਦਾ ਕੋਈ ਮੁਲਾਜ਼ਮ ਹਜੇ ਤੱਕ ਇੱਥੇ ਨਹੀਂ ਕੋਈ ਪਹੁੰਚਿਆ, ਕਿਉਂਕਿ ਜਿਹੜਾ ਵੀਰ ਇਹਨਾਂ ਦਾ ਡਰਾਈਵਰ ਸਾਨੂੰ ਹਜੇ ਤੱਕ ਲੱਭ ਨਹੀਂ ਰਿਹਾ ਵੀ ਇਹਦੇ ਵਿੱਚ ਡਰਾਈਵਰ ਹੈ ਜਾਂ ਨਹੀਂ ਹੈ, ਇਹ ਪ੍ਰਮਾਤਮਾ ਜਾਣਦਾ। ਪਰ ਸਾਡੀ ਕੋਸ਼ਿਸ਼ ਇੱਕੋ ਹੀ ਆ ਵੀ ਉਸ ਵੀਰ ਨੂੰ ਲੱਭਿਆ ਜਾਵੇ ਤੇ ਜਿਹੜਾ ਕਿ ਉਸ ਪਰਿਵਾਰ ਦੇ ਉਹਦੀ ਭੈਣ ਦਾ ਵੀਰ, ਉਸ ਭੈਣ ਦਾ ਸੁਹਾਗ ਜਾਂ ਉਸ ਮਾਂ ਦਾ ਪੁੱਤ ਨੂੰ ਅਸੀਂ ਉਹਦੀ ਮਿੱਟੀ ਆ ਜਿਹੜੀ ਘਰ ਤੱਕ ਪਹੁੰਚ ਕਰਦੀ। ਸਾਡਾ ਸਮਾਜ ਸੇਵਾ ਸੁਸਾਇਟੀ ਦਾ ਉਪਰਾਲਾ ਹਮੇਸ਼ਾ ਇਹੀ ਹੁੰਦਾ।